ਮੰਮੀ, ਇਹ ਫੋਟੋ ਵਾਲਾ ਲਾ ਰੱਖਿਆ ਹੈ। ਕੈਮਰਾ ਲਾ ਰੱਖਿਆ ਨੇ, ਉਹੀ ਖਿੱਚੀ ਜਾਂਦਾ ਹੈ।
Senior kho kho team.
ਤਿੰਨ ਕੈਟੇਗਰੀ ਵਿੱਚ ਅਸੀਂ ਇਨਾਮ ਲਈ ਪਰਸਨੈਲਿਟੀਜ਼ ਨੂੰ ਚੂਜ਼ ਕੀਤਾ ਸੀ। ਮੈਡਮ ਜਸਪ੍ਰੀਤ ਕੌਰ ਜੀ, ਜਿਨ੍ਹਾਂ ਨੂੰ ਬਿੰਦੀ ਕੰਪੀਟੀਸ਼ਨ ਵਿੱਚ ਉਹਨਾਂ ਵਿਨਰ ਸਨ। ਸੈਕਿੰਡ ਹੈ, ਸੈਕਿੰਡ ਕੈਟੇਗਰੀ ਰਿੰਗਸ, ਜਿਸ ਦੇ ਵਿੱਚ ਵਿਨਰ ਸਨ ਮੈਡਮ ਰਿੰਕੀ ਰਾਣੀ ਜੀ ਅਲੀ ਸ਼ੇਰ ਤੋਂ। ਤੇ ਥਰਡ ਕੈਟੇਗਰੀ, ਜਿਹਦੇ ਵਿੱਚ ਅਸੀਂ ਰੱਖਿਆ ਸੀ ਕਿ ਰਵਾਇਤੀ ਪਹਿਰਾਵਾ, ਇਸ ਵਿੱਚ ਦੋ ਵਿਨਰ ਸਨ ਸਾਡੇ ਕੋਲ, ਮੈਡਮ ਨਵਜੋਤ ਕੌਰ ਜੀ ਤੇ ਮੈਡਮ ਪ੍ਰਭਜੋਤ ਕੌਰ ਜੀ। ਮੈਂ ਉਹਨਾਂ ਸਾਰਿਆਂ ਨੂੰ ਵੀ ਸਟੇਜ ਤੇ ਇਨਵਾਈਟ ਕਰਦੀ ਹਾਂ ਕਿ ਉਹ ਅੱਜ ਦੇ ਇਸ ਮੁਕਾਬਲੇ ਵਿੱਚ ਜਿਨ੍ਹਾਂ ਨੇ ਅਲੱਗ-ਅਲੱਗ ਪੋਜੀਸ਼ਨਸ ਲਈਆਂ, ਉਹਨਾਂ ਨੂੰ ਵੀ ਮੈਡਮ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ। ਤੇ ਇੱਕ ਵਾਰ ਜ਼ੋਰਦਾਰ ਤਾੜੀਆਂ ਇਹਨਾਂ ਆਪਣੀਆਂ ਸਾਥਣਾਂ ਦੇ ਲਈ। ਅੱਜ ਦੇ ਤੀਆਂ ਦੇ ਪ੍ਰੋਗਰਾਮ ਦੇ ਵਿੱਚ ਇਹਨਾਂ ਨੇ ਬਹੁਤ ਹੌਸਲਾ ਕਰਕੇ ਸਟੇਜ ਤੇ ਪਹੁੰਚੇ ਤੇ ਅਲੱਗ-ਅਲੱਗ ਕੈਟੇਗਰੀਜ਼ ਦੇ ਵਿੱਚੋਂ ਇਹਨਾਂ ਨੇ ਵਿਨਰ ਹੋਏ। ਜ਼ੋਰਦਾਰ ਤਾੜੀਆਂ ਵਿੱਚ, ਪੰਡਾਲ ਦੇ ਵਿੱਚ ਤਾੜੀਆਂ ਦੀ ਆਵਾਜ਼ ਜ਼ਰੂਰ ਗੂੰਜਣੀ ਚਾਹੀਦੀ ਹੈ। ਹੋ ਸਕਦਾ ਹੈ ਨੈਕਸਟ ਟਾਈਮ ਅਸੀਂ ਵੀ ਇਹਨਾਂ ਦੀ ਜਗ੍ਹਾ ਤੇ ਹੋਈਏ। ਇਹ ਸਨ ਸਾਡੇ ਰਵਾਇਤੀ ਪਹਿਰਾਵਾ ਦੇ ਵਿਨਰਸ। ਤੇ ਰਿਵਾਇਤੀ ਪਹਿਰਾਵਾ ਵਿੱਚ ਇਨਾਮ ਤੋਂ ਬਾਅਦ ਨਾਲ ਨਾਲ ਰਿੰਗਸ ਕੰਪੀਟੀਸ਼ਨ ਦੇ ਵਿਨਰਸ ਵੀ ਮਾਨ ਜੀ ਨੂੰ।
ਬਹੁਤ ਹੀ ਸਤਿਕਾਰਯੋਗ ਸਾਰੀਆਂ ਇੱਥੇ ਪਹੁੰਚੀਆਂ ਹੋਈਆਂ ਮੇਰੀਆਂ ਭੈਣਾਂ, ਛੋਟੀਆਂ ਛੋਟੀਆਂ ਬੱਚੀਆਂ, ਆਮ ਆਦਮੀ ਪਾਰਟੀ ਦੇ ਸਾਰੇ ਵਰਕਰਸ, ਵਲੰਟੀਅਰਸ, ਸਾਡੇ ਵੱਡੇ ਵੀਰ ਢੀਂਡਸਾ ਬਾਈ ਜੀ ਤੇ ਸਾਰੀ ਸਾਧ ਸੰਗਤ, ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਹੜੇ ਇੰਨੇ ਗਰਮੀ ਦੇ ਬਾਵਜੂਦ ਵੀ, ਕੜਾਕੇ ਦੀ ਗਰਮੀ ਪੈ ਰਹੀ ਹੈ, ਪਰ ਫਿਰ ਵੀ ਤੁਸੀਂ ਇੱਥੇ ਪਹੁੰਚੇ ਹੋ। ਸਾਡਾ ਇੱਕ ਨਿੱਕੇ ਜਿਹੇ ਸੱਦੇ ਤੇ ਤੁਸੀਂ ਇੱਥੇ ਆਏ, ਤੁਹਾਡਾ ਤਹਿ ਦਿਲੋਂ ਧੰਨਵਾਦ ਹੈ ਸਾਰਿਆਂ ਦਾ। ਸਭ ਤੋਂ ਪਹਿਲਾਂ ਮੈਂ ਅੱਜ ਤੁਹਾਨੂੰ ਸਾਰੀਆਂ ਭੈਣਾਂ ਨੂੰ ਤੀਆਂ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ, ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਜਿਵੇਂ ਬਾਈ ਜੀ ਨੇ ਕਿਹਾ ਸੀ ਵੀ ਜਿਹੜੇ ਦਿਨ ਨੇ ਤੀਆਂ ਵਾਂਗ ਹੀ ਲੰਘਣੇ ਚਾਹੀਦੇ ਨੇ, ਪਰਮਾਤਮਾ ਕਰੇ ਤੁਹਾਡੇ ਸਾਰਿਆਂ ਦੇ ਦਿਨ, ਜ਼ਿੰਦਗੀ ਦੇ ਜਿਹੜੇ ਪਲ ਨੇ ਤੁਹਾਡੇ, ਉਹ ਤੀਆਂ ਵਾਂਗ ਲੰਘਣ, ਖੁਸ਼ੀਆਂ ਨਾਲ ਲੰਘਣ। ਹਰ ਪਲ ਤੁਸੀਂ ਆਪਦੀ ਜ਼ਿੰਦਗੀ 'ਚ ਖੁਸ਼ੀਆਂ ਮਾਣੋ। ਤੀਆਂ ਦੇ ਜਿਹੜੇ ਦਿਨ ਨੇ, ਹਰੇਕ ਲੇਡੀ ਨੂੰ ਚਾਅ ਹੁੰਦਾ ਹੈ ਕਿ ਅਸੀਂ ਘਰੋਂ ਨਿਕਲ ਲਈਏ, ਤਿਆਰ ਹੋ ਲਈਏ, ਆਪਣੀਆਂ ਭੈਣਾਂ ਨੂੰ ਮਿਲ ਲਈਏ। ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਢੀਂਡਸਾ ਵੀਰ ਜੀ ਦਾ, ਜਿਨ੍ਹਾਂ ਨੇ ਇਹ ਪ੍ਰੋਗਰਾਮ ਉਲੀਕਿਆ ਤੇ ਸਾਨੂੰ ਮਿਲਣ ਗਿਲਣ ਦਾ ਮੌਕਾ ਜਿਹੜਾ ਦਿੱਤਾ ਕਿ ਅਸੀਂ ਇੱਕ ਦੂਜੇ ਨੂੰ ਮਿਲੀਏ ਗਿਲੀਏ, ਕੋਈ ਖੁਸ਼ੀ ਦੇ ਜਿਹੜੇ ਪਲ ਨੇ ਉਹ ਸਾਂਝੇ ਕਰੀਏ। ਹਮੇਸ਼ਾ ਜਿਹੜਾ ਤੀਆਂ ਦੀ ਗੱਲ ਆਉਂਦੀ ਹੈ ਤੇ ਧੀਆਂ ਦੀ ਗੱਲ ਆਉਂਦੀ ਹੈ। ਮੈਨੂੰ ਲੱਗਦਾ ਮੈਂ ਅਕਸਰ ਹਰ ਸਟੇਜ ਤੋਂ ਧੀਆਂ ਬਾਰੇ ਬੋਲਦੀ ਹਾਂ। ਜਦੋਂ ਵੀ ਮੈਨੂੰ ਮੌਕਾ ਮਿਲਦਾ, ਮੈਂ ਧੀਆਂ ਦੀ ਗੱਲ ਕਰਨੋਂ ਪਿੱਛੋਂ ਨਹੀਂ ਹਟਦੀ। ਮੈਨੂੰ ਹੁੰਦਾ ਹੈ ਕਿ ਸਾਡੀ ਲੇਡੀਜ਼ ਦੀ ਆਵਾਜ਼ ਵੀ ਹੈ ਜਿਹੜੀ, ਉਹ ਵੀ ਚੱਕੀ ਜਾਣੀ ਚਾਹੀਦੀ ਹੈ। ਸਾਨੂੰ ਵੀ ਆਪਣੇ ਹੱਕ ਨੇ ਜਿਹੜੇ, ਉਹ ਲੈਣੇ ਚਾਹੀਦੇ ਨੇ। ਸਾਡੀ ਮੁਲਕ 'ਚ ਅੱਧੀ ਆਬਾਦੀ ਹੈ ਤੇ ਸਾਡੇ ਹੱਕ ਪੂਰੇ ਨੇ। ਸਾਨੂੰ ਆਪਣੇ ਪੂਰੇ ਹੱਕਾਂ ਲਈ ਲੜਨਾ ਵੀ ਚਾਹੀਦਾ ਹੈ, ਸੰਘਰਸ਼ ਵੀ ਕਰਨਾ ਚਾਹੀਦਾ ਹੈ, ਪੜ੍ਹਨਾ ਲਿਖਣਾ ਚਾਹੀਦਾ ਹੈ, ਅੱਗੇ ਵਧਣਾ ਚਾਹੀਦਾ ਹੈ। ਤੇ ਅੱਜ ਮੈਂ ਹਰੇਕ ਮਾਪੇ ਜਿਹੜੇ ਆਪਦੇ ਬੱਚਿਆਂ ਨੂੰ ਪੁੱਤਾਂ ਵਾਂਗ, ਜਿਹੜੀਆਂ ਆਪਣੇ ਧੀਆਂ ਨੂੰ ਪੁੱਤਾਂ ਵਾਂਗ ਪੜ੍ਹਾਉਂਦੇ ਨੇ, ਲਿਖਾਉਂਦੇ ਨੇ, ਮੈਂ ਹਰੇਕ ਮਾਪੇ ਦੇ ਧੰਨਵਾਦ ਕਰਦੀ ਹਾਂ। ਹਰੇਕ ਮਾਪੇ ਅੱਗੇ ਮੇਰਾ ਸਿਰ ਝੁਕਦਾ ਹੈ ਕਿ ਉਹ ਆਪਣੀਆਂ ਧੀਆਂ ਨੂੰ ਪੁੱਤਾਂ ਵਾਂਗ ਪਾਲਦੇ, ਕਿਉਂਕਿ ਧੀਆਂ ਕਿਸੇ ਨਾਲੋਂ ਘੱਟ ਨਹੀਂ। ਪਰਮਾਤਮਾ ਕੋਈ ਵਿਤਕਰਾ ਨਹੀਂ ਕਰਦਾ ਜਦੋਂ ਧੀ ਦਾ ਪੁੱਤ ਹੁੰਦਾ ਹੈ ਜਾਂ ਪੁੱਤ ਦਾ ਪੁੱਤ ਹੁੰਦਾ ਹੈ, ਇੱਕੇ ਤਰੀਕੇ ਨਾਲ ਅਸੀਂ ਜਨਮ ਲੈਂਦੇ ਹਾਂ, ਪਰ ਜਿਹੜਾ ਵਿਤਕਰਾ ਹੈ ਉਹ ਦੁਨੀਆ ਤੇ ਆ ਕੇ ਸ਼ੁਰੂ ਹੁੰਦਾ। ਸਮਾਜ ਨੇ ਸਾਨੂੰ ਇਹੋ ਜਿਹੀਆਂ ਬੰਦਸ਼ਾਂ 'ਚ ਪਾਤਾ ਕਿ ਔਰਤਾਂ ਨੂੰ ਕਈ ਸਾਲ ਲੰਘ ਗਏ, ਪਰ ਉਹ ਬੰਦਸ਼ਾਂ ਜਿਹੜੀਆਂ ਟੁੱਟ ਨਹੀਂ ਸਕਦੀਆਂ। ਅਸੀਂ ਅਜੇ ਵੀ ਯਤਨ ਕਰ ਰਹੇ ਹਾਂ, ਸੰਘਰਸ਼ ਕਰ ਰਹੇ ਹਾਂ ਕਿ ਸਾਡੀਆਂ ਜਿਹੜੀਆਂ ਲੇਡੀਜ਼ ਨੇ, ਸਾਡੀਆਂ ਬੱਚੀਆਂ ਨੇ, ਉਹ ਪੜ੍ਹਨ ਲਿਖਣ, ਉਹ ਅੱਗੇ ਵਧਣ। ਕੋਈ ਵੀ ਮੁਕਾਮ ਹੈ, ਜੇ ਅੱਜ ਤੁਸੀਂ ਕਿਸੇ ਵੀ ਮੁਕਾਮ ਦੀ ਗੱਲ ਕਰੋ, ਤਾਂ ਲੇਡੀਜ਼ ਕਿਸੇ ਵੀ ਮੁਕਾਮ ਤੋਂ ਪਿੱਛੇ ਨਹੀਂ ਹੈ। ਤੁਸੀਂ ਪਿੱਛੇ ਦੇਖਿਆ ਹੋਊਗਾ ਕਿ ਸਰਪੰਚੀ ਦੇ ਇਲੈਕਸ਼ਨ ਹੋਏ ਸੀ ਤੇ ਦੇਖ ਕੇ ਬੜੀ ਖੁਸ਼ੀ ਹੋਈ ਕਿ ਬਹੁਤ ਸਾਰੀਆਂ ਲੇਡੀਜ਼ ਸਰਪੰਚ ਚੁਣੀਆਂ ਗਈਆਂ ਪੰਜਾਬ 'ਚ, ਬਹੁਤ ਸਾਰੀਆਂ ਲੇਡੀਜ਼ ਪੰਚ ਮੈਂਬਰ ਜਿਹੜੀਆਂ ਚੁਣੀਆਂ ਗਈਆਂ। ਬੜੀਆਂ ਸਾਰੀਆਂ ਲੇਡੀਜ਼ ਨੂੰ ਅਸੀਂ ਮਿਲਦੇ ਹਾਂ ਜਿਹੜੀਆਂ ਐਮਸੀ ਦੇ ਇਲੈਕਸ਼ਨ ਜਿੱਤੀਆਂ ਹੋਈਆਂ ਨੇ, ਕੋਈ ਪ੍ਰਧਾਨ ਬਣੀਆਂ ਨੇ। ਸੋ ਜਿਹੜਾ ਲੇਡੀਜ਼ ਦਾ ਰੁਝਾਨ ਹੈ ਜਿਹੜਾ ਸਿਆਸਤ ਵੱਲ, ਉਹ ਵੀ ਦਿਨ ਬ ਦਿਨ ਵੱਧਦਾ ਜਾ ਰਿਹਾ। ਇਹ ਸਾਰਾ ਕੁਝ ਕਿਉਂ ਹੋਇਆ? ਕਿਉਂਕਿ ਲੇਡੀਜ਼ ਅੱਜ ਕੱਲ੍ਹ ਪੜ੍ਹ ਲਿਖ ਗਈ। ਕੋਈ ਵੀ ਮੰਜ਼ਲ ਹੈ, ਉਹ ਸਰ ਕੀਤੀ ਜਾ ਸਕਦੀ ਹੈ ਜੇ ਸਾਨੂੰ ਸਹੀ ਐਜੂਕੇਸ਼ਨ, ਸਹੀ ਟੀਚਰਸ, ਸਹੀ ਮੈਂਟੋਰ ਮਿਲਿਆ ਹੋਵੇ। ਤੇ ਅੱਜ ਮੈਂ ਸਾਰੇ ਇੱਥੇ ਵੀ ਜਿਹੜੇ ਟੀਚਰਸ ਪਹੁੰਚੇ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ, ਜਿਹੜੇ ਬੱਚਿਆਂ ਦਾ ਸਾਥ ਦਿੰਦੇ ਨੇ, ਉਹਨਾਂ ਦੇ ਹਰ ਪਲ, ਹਰ ਸਫ਼ਰ ਦੇ ਵਿੱਚ ਉਹਨਾਂ ਦੇ ਸਹਾਈ ਹੁੰਦੇ ਨੇ, ਉਹਨਾਂ ਨੂੰ ਮੰਜ਼ਿਲ ਵੱਲ ਵਧਣ ਦਾ ਰਸਤਾ ਦਿਖਾਉਂਦੇ। ਜੇ ਆਪਾਂ ਲੇਡੀਜ਼ ਦੀ ਗੱਲ ਕਰੀਏ, ਸਰਕਾਰ ਨੂੰ ਹਮੇਸ਼ਾ, ਮੁੱਖ ਮੰਤਰੀ ਸਾਹਿਬ ਨੂੰ ਹਮੇਸ਼ਾ ਇਹ ਸੋਚ ਰਹਿੰਦੀ ਹੈ ਕਿ ਜਿਹੜੀ ਸਾਡੀ ਲੇਡੀਜ਼ ਨੇ, ਭੈਣਾਂ ਨੇ, ਕਿਸੇ ਕੋਲੋਂ ਪਿੱਛੇ ਨਾ ਰਹਿਣ। ਕਿ ਜਿਹੜੇ ਸਰਕਾਰੀ ਸਕੂਲ ਦੇ ਬੱਚਿਆਂ ਦੀ ਯੂਨੀਫਾਰਮ ਬਣਾਉਣੀ ਸੀ, ਉਹ ਯੂਨੀਫਾਰਮ ਦੇ ਜਿਹੜੇ ਟੈਂਡਰ ਸੀ, ਉਹ ਪੁਰਾਣੀਆਂ ਸਰਕਾਰਾਂ 'ਚ ਵੱਡੇ ਵੱਡੇ ਬੰਦੇ ਲੈ ਜਾਂਦੇ ਸੀ ਤੇ ਥੋਕ ਦੇ ਭਾਅ 'ਤੇ ਯੂਨੀਫਾਰਮ ਬਣਦੀਆਂ ਸੀ। ਉਹ ਹਮੇਸ਼ਾ ਕਿਸੇ ਵੱਡੇ ਘਰਾਣਿਆਂ ਨੂੰ ਟੈਂਡਰ ਮਿਲ ਜਾਂਦੇ ਸੀ, ਆਮ ਜਿਹੜੀ ਪਬਲਿਕ ਹੈ ਉਹ ਹਮੇਸ਼ਾ ਦੇਖਦੀ ਰਹਿੰਦੀ ਸੀ। ਸੋ ਇੱਕ ਪਹਿਲ ਨਾਮ ਦਾ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਸੈਲਫ ਹੈਲਪ ਗਰੁੱਪ ਦੀਆਂ ਲੇਡੀਜ਼, ਆਮ ਘਰਾਂ ਦੀਆਂ ਲੇਡੀਜ਼, ਉਹਨਾਂ ਨੂੰ ਜਿਹੜੀਆਂ ਯੂਨੀਫਾਰਮ ਸਿਲਾਈ ਕਰਨ ਦਾ ਕੰਮ ਦਿੱਤਾ ਗਿਆ। ਉਹ ਰੋਜ਼ ਯੂਨੀਫਾਰਮ ਸਟਿਚ ਕਰਦੀਆਂ ਨੇ ਤੇ ਸ਼ਾਮ ਨੂੰ ਆਪਣੇ ਪੈਸੇ ਆਪਣੇ ਘਰ ਲੈ ਕੇ ਜਾਂਦੀਆਂ। ਸੋ ਸਰਕਾਰ ਹਮੇਸ਼ਾ ਲੇਡੀਜ਼ ਦੇ ਹੱਕ 'ਚ ਖੜੀ ਹੈ। ਮੁੱਖ ਮੰਤਰੀ ਸਾਹਿਬ ਹਮੇਸ਼ਾ ਕੋਈ ਵਿਤਕਰਾ ਨਹੀਂ ਕਰਦੇ, ਕੋਈ ਵੀ ਰੈਂਕ ਹੋਵੇ, ਚਾਹੇ ਕੁੜੀਆਂ ਐਸਐਸਪੀ ਲੱਗੀਆਂ ਹੋਣ, ਡੀਸੀ ਲੱਗੀਆਂ ਹੋਣ, ਤੁਸੀਂ ਸਾਰੇ ਦੇਖਦੇ ਹੋਵੋਗੇ ਟੀਵੀ ਤੇ ਕਿ ਵੱਡੇ ਵੱਡੇ ਅਹੁਦਿਆਂ ਤੇ ਕੁੜੀਆਂ ਬਿਰਾਜਮਾਨ ਨੇ। ਕਦੇ ਵੀ ਮੁੱਖ ਮੰਤਰੀ ਸਾਹਿਬ ਨੇ ਜੈਂਡਰ ਦੇ ਬੇਸ ਤੇ ਕੋਈ ਪਾਰਸ਼ੈਲਿਟੀ ਨਹੀਂ ਕੀਤੀ। ਹਮੇਸ਼ਾ ਜਿੰਨਾ ਕੰਮ ਬੰਦਾ ਕਰ ਸਕਦਾ, ਉਨਾ ਹੀ ਕੰਮ ਲੇਡੀ ਕਰ ਸਕਦੀ ਹੈ। ਪੜ੍ਹੀ ਲਿਖੀ ਲੇਡੀ ਹੈ ਤੇ ਉਹਨੂੰ ਹਮੇਸ਼ਾ ਵੱਡੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਕੀਤਾ। ਸੋ ਸਾਨੂੰ ਚਾਹੀਦਾ ਹੈ ਕਿ ਅਸੀਂ ਵੀ ਜਿਹੜਾ ਮਾਂ ਪਿਓ, ਜਿਹੜਾ ਸਮਾਜ ਸਾਨੂੰ ਮੌਕਾ ਦਿੰਦਾ ਪੜ੍ਹਨ ਲਿਖਣ ਦਾ, ਉਹਨੂੰ ਗਵਾਈਏ ਨਾ, ਉਹਨੂੰ ਚੰਗੀ ਤਰ੍ਹਾਂ ਯੂਟੀਲਾਈਜ਼ ਕਰੀਏ, ਉਹਨੂੰ ਚੰਗੇ ਲੇਖੇ ਲਾਈਏ। ਅਸੀਂ ਪੜ੍ਹੀਏ ਲਿਖੀਏ, ਆਪਣੇ ਮਾਂ ਪਿਓ ਦਾ, ਆਪਣੇ ਰਿਸ਼ਤੇਦਾਰਾਂ ਦਾ, ਭੈਣ ਭਰਾਵਾਂ ਦਾ ਨਾਮ ਜਿਹੜਾ ਉੱਚਾ ਕਰੀਏ। ਜਦੋਂ ਮੈਂ ਹਮੇਸ਼ਾ ਗੱਲ ਕਰਦੀ ਹੁੰਦੀ ਹਾਂ, ਕੁੜੀਆਂ ਦੇ ਸੁਪਨੇ ਬਹੁਤ ਵੱਡੇ ਹੁੰਦੇ ਨੇ। ਅਸੀਂ ਹਮੇਸ਼ਾ ਚੰਗੇ ਚੰਗੇ ਸੁਪਨੇ ਲੈਂਦੇ ਹਾਂ, ਵੱਡੇ ਵੱਡੇ ਸੁਪਨੇ ਲੈਂਦੇ ਹਾਂ। ਜਦੋਂ ਸੁਪਨੇ ਆਉਂਦੇ ਨੇ, ਉਦੋਂ ਕੋਈ ਪਾਰਸ਼ੈਲਿਟੀ ਨਹੀਂ ਹੁੰਦੀ। ਉਹ ਸੁਪਨੇ ਮੁੰਡਿਆਂ ਨੂੰ ਵੀ ਉਹੀ ਆਉਂਦੇ ਹੋਣਗੇ, ਕੁੜੀਆਂ ਨੂੰ ਵੀ ਉਹੀ ਆਉਂਦੇ ਹੋਣਗੇ। ਹਮੇਸ਼ਾ ਬੰਦਾ ਸੋਚਦਾ ਮੇਰੀ ਤਰੱਕੀ ਹੋਵੇ। ਤੇ ਸਮਾਜ 'ਚ ਵੀ ਸਾਡਾ ਪੂਰਾ ਹੱਕ ਹੈ ਕਿ ਅਸੀਂ ਤਰੱਕੀ ਕਰੀਏ, ਅਸੀਂ ਅੱਗੇ ਵਧੀਏ।